ਸੋ ਕਾਲੀ ਸਿੰਧ ਅਤੇ ਚੰਬਲ ਨਦੀ ਪੂਰੇ ਉਫਾਨ ਤੇ ਹੈ। ਰਾਜਸਥਾਨ ਦੇ ਵਿੱਚ ਹੜ੍ਹਾਂ ਦੇ ਨਾਲ ਸਥਿਤੀ ਵਿਕਰਾਲ ਬਣੀ ਹੋਈ ਹੈ। ਦੋ ਮਹੀਨਿਆਂ ਤੋਂ ਰੁਕ-ਰੁਕ ਕੇ ਪਏ ਮੀਂਹ ਕਾਰਨ ਪਹਿਲਾਂ ਤੋਂ ਹੀ ਬਿਜਾਈ ਬਹੁਤ ਘੱਟ ਸੀ, ਜੋ ਕਿ ਵੀਹ ਫੀਸਦੀ ਬਿਜਾਈ ਹੋਈ ਸੀ, ਉਹ ਮੁਕੰਮਲ ਨਸ਼ਟ ਹੋ ਚੁੱਕੀ ਹੈ। ਕੋਟਾ, ਜੋ ਕਿ ਐਜੂਕੇਸ਼ਨ ਹੱਬ, ਟੂਰਿਸਟ ਸਪੌਟ ਹੈ, ਇਸ ਦੇ ਸਮੇਤ ਝਾਲਾਵਾੜ, ਬਾਰਾਂ, ਬੂੰਦੀ ਜ਼ਿਲ੍ਹਿਆਂ ਵਿੱਚ ਤਿੰਨ ਤਿੰਨ ਫੁੱਟ ਪਾਣੀ ਭਰਿਆ ਹੋਇਆ ਹੈ। ਕੱਲ ਊਰਜਾ ਮੰਤਰੀ ਹੀਰਾ ਲਾਲ ਸਾਗਰ ਨੇ ਟਰੈਕਟਰ ਤੇ ਬੈਠ ਕੇ ਪਿੰਡਾਂ ਦਾ ਦੌਰਾ ਕੀਤਾ ਹੈ, ਪਰੰਤੂ ਬੀਤੀਆਂ ਦੋ ਰਾਤਾਂ ਤੋਂ ਲਗਾਤਾਰ ਹੁਣ ਤੱਕ ਬਾਰਿਸ਼ ਕਾਰਨ ਪਿੰਡਾਂ ਦਾ ਆਪਸੀ ਸੰਪਰਕ ਟੁੱਟ ਚੁੱਕਿਆ। ਸ਼ੁੱਕਰਵਾਰ ਸਵੇਰੇ ਤੋਂ ਹੀ ਬਿਜਲੀ ਸਪਲਾਈ ਬੰਦ ਕਰ ਦਿੱਤੀ ਗਈ ਹੈ। ਕੋਟਾ ਸ਼ਹਿਰ ਵੀ ਪੂਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋਇਆ ਹੈ। ਸੋ ਪੂਰੇ ਉਫਾਨ ਤੇ ਕਾਲੀ ਸਿੰਧ ਅਤੇ ਚੰਬਲ ਨਦੀ। ਰਾਜਸਥਾਨ ਵਿੱਚ ਵੀ ਹੜ੍ਹਾਂ ਦੇ ਨਾਲ ਸਥਿਤੀ ਕਾਫੀ ਵਿਕਰਾਲ ਬਣੀ ਹੋਈ ਹੈ। ਦੋ ਮਹੀਨਿਆਂ ਤੋਂ ਮੀਂਹ ਕਾਰਨ ਪਹਿਲਾਂ ਤੋਂ ਹੀ ਬਿਜਾਈ ਬਹੁਤ ਘੱਟ ਹੋਈ ਹੈ। ਰਾਜਸਥਾਨ ਦੇ ਵਿੱਚ ਵੀ ਹੜ੍ਹਾਂ ਦੇ ਨਾਲ ਸਥਿਤੀ ਕਾਫੀ ਵਿਕਰਾਲ ਬਣੀ ਹੋਈ ਹੈ। ਫਸਲਾਂ ਕਾਫੀ ਖਰਾਬ ਹੋਈਆਂ ਨੇ। ਪਹਿਲਾਂ ਹੀ ਬਿਜਾਈ ਜਿਹੜੀ ਕਿ ਕਾਫੀ ਘੱਟ ਹੋਈ ਹੈ ਤੇ ਉਸ ਦੇ ਵਿੱਚ ਹੜ੍ਹਾਂ ਦੀ ਮਾਰ ਦੇ ਕਰਕੇ ਹੋਰ ਨੁਕਸਾਨ ਹੋ ਰਿਹਾ ਹੈ।